ਸਮਾਂ ਬਦਲਣ ਲੱਗੇ ਸਮਾਂ ਨਹੀਂ ਲੱਗਦਾ ਹੈਗਾ, ਇਹ ਨਹੀਂ ਪਤਾ ਲੱਗਦਾ ਹੈਗਾ ਕਦੋਂ ਕਿਹਦਾ ਸਮਾਂ ਬਦਲ ਜਾਣਾ। ਕਹਿੰਦੇ ਆ ਜਿਹੜੇ YouTube ਤੋਂ ਲੱਖਾਂ ਰੁਪਇਆ ਕਮਾ ਰਹੇ ਨੇ, ਕਰੋੜਾਂ ਰੁਪਇਆ ਕਮਾ ਰਹੇ ਨੇ, ਸਮਾਂ ਕਿਸੇ ਦਾ ਮਿੱਤ ਨਹੀਂ ਹੈਗਾ, ਸਮਾਂ ਕਿਸੇ ਦਾ ਦੋਸਤ ਨਹੀਂ ਹੈਗਾ। ਇਹ ਨਹੀਂ ਪਤਾ ਲੱਗਦਾ ਜੇ ਅੱਜ ਕੱਲ੍ਹ ਇਹ ਸਾਰਿਆਂ ਦਾ ਲੱਖਾਂ ਰੁਪਇਆ ਕਮਾਇਆ ਜਾਂਦਾ, ਲੱਖਾਂ ਰੁਪਇਆ। ਲੱਖਾਂ ਰੁਪਇਆ ਤਾਂ ਮੈਂ ਘੱਟ ਕਹਿ ਰਿਹਾ, ਜਿਹੜੇ ਆਹ ਨੇ ਨਾ, ਆਹ ਜਿਹੜੇ ਬੰਦੇ ਨੇ ਜਿਨ੍ਹਾਂ ਦੇ ਮੈਂ ਨਾਂ ਲਏ ਨੇ, ਇਹ ਕਰੋੜਾਂ ਰੁਪਈਆ ਕਮਾ ਰਹੇ ਨੇ, ਕਰੋੜਾਂ ਰੁਪਈਆ। 6 ਲੱਖ ਰੁਪਈਆ ਨੋਰਮਲੀ ਹਰ ਇੱਕ ਮਹੀਨੇ ਉਹਨਾਂ ਦੇ ਖਾਤੇ ਦੇ ਵਿੱਚ ਆਈ ਜਾਣਾ, ਆਈ ਜਾਣਾ, ਆਈ ਜਾਣਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ ਜੀ ਕਿ ਪਲੀਜ਼ ਤੁਸੀਂ ਮੈਨੂੰ ਸਾਰੇ ਮਾਫ ਕਰ ਦਿਓ ਜੀ ਕਿ ਮੈਂ ਤੁਹਾਨੂੰ ਗਲਤ ਗਾਈਡ ਕਰਦਾ ਰਿਹਾ। ਤੁਸੀਂ ਮੇਰੀ ਜਿੰਨੀਆਂ ਵੀ ਅੱਜ ਤੱਕ ਵੀਡੀਓ ਦੇਖੀਆਂ ਨੇ, ਜਿਨ੍ਹਾਂ ਵਿੱਚ ਮੈਂ ਤੁਹਾਨੂੰ ਦੱਸਦਾ ਰਿਹਾ ਕਿ ਫੇਸਬੁੱਕ, YouTube ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਸੋ ਪਲੀਜ਼ ਮੈਂ ਉਹਦੇ ਵਾਸਤੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਮੈਂ ਤੁਹਾਨੂੰ ਝੂਠ ਬੋਲਦਾ ਰਿਹਾ। YouTube, Facebook, Instagram ਤੋਂ ਪੈਸਾ ਨਹੀਂ ਕਮਾਇਆ ਜਾਂਦਾ ਹੈਗਾ। ਇਹ ਗੱਲ ਮੈਂ ਨਹੀਂ ਕਹਿੰਦਾ ਹੈਗਾ, ਇਹ ਗੱਲ ਤੁਸੀਂ ਲੋਕ ਕਹਿੰਦੇ ਹੋ। ਮੈਂ ਕਹਿੰਦਾ ਵਾਂ ਕਿ ਫੇਸਬੁੱਕ, YouTube ਤੋਂ ਪੈਸਾ ਕਮਾਇਆ ਜਾਂਦਾ ਵਾ। ਕਿੰਨਾ ਕਮਾਇਆ ਜਾਂਦਾ? ਬਹੁਤ ਜ਼ਿਆਦਾ ਕਮਾਇਆ ਜਾਂਦਾ। ਜਿੰਨੀ ਤੁਹਾਡੇ ਅੰਦਰ ਕਪੈਸਿਟੀ ਹੈਗੀ ਆ, ਤੁਸੀਂ ਉਨਾ ਪੈਸਾ ਤੁਸੀਂ YouTube, Facebook, Instagram ਤੋਂ ਕਮਾ ਸਕਦੇ ਹੋ। ਬਟ ਮੈਂ ਜਿੰਨੀਆਂ ਵੀ ਵੀਡੀਓ ਅਪਲੋਡ ਕੀਤੀਆਂ ਨੇ, ਉਹਦੇ ਵਿੱਚ ਨਾ ਹਰ ਇੱਕ ਵੀਡੀਓ ਦੇ ਵਿੱਚ ਕੋਈ ਨਾ ਕੋਈ ਇੱਕ ਦੋ, ਇੱਕ ਦੋ ਕਮੈਂਟ ਹੁੰਦਾ ਹੀ ਹੁੰਦਾ ਵਾ। ਜ਼ਿਆਦਾਤਰ ਪੋਜ਼ੀਟਿਵ ਕਮੈਂਟ ਹੀ ਹੁੰਦੇ ਆ ਤੇ ਦੋ ਤਿੰਨ ਨੈਗੇਟਿਵ ਕਮੈਂਟ ਹੁੰਦੇ ਹੀ ਹੁੰਦੇ ਆ। ਉਹਨਾਂ ਸਾਰਿਆਂ ਦੇ ਇੱਕੋ ਗੱਲ ਦੇ ਕਹਿਣੇ ਆ ਕਿ ਕਹਿੰਦੇ ਵੀ ਯਾਰ YouTube ਤੋਂ ਕੋਈ ਪੈਸਾ ਨਹੀਂ ਕਮਾਇਆ ਜਾਂਦਾ, ਫੇਸਬੁੱਕ ਤੋਂ ਵੀ ਨਹੀਂ ਪੈਸਾ ਕਮਾਇਆ ਜਾਂਦਾ, ਇੰਸਟਾਗ੍ਰਾਮ ਤੋਂ ਵੀ ਪੈਸਾ ਨਹੀਂ ਕਮਾਇਆ ਜਾਂਦਾ ਹੈਗਾ। ਸੋ ਯਾਨੀ ਕਿ ਯਾਰ ਉਹ ਲੋਕਾਂ ਦੇ ਮੈਂ ਕਮੈਂਟ ਪੜ੍ਹ ਪੜ੍ਹ ਕੇ ਨਾ ਯਾਰ ਮਤਲਬ ਕਿ ਹੋਰ ਹੀ ਤਰ੍ਹਾਂ ਇਰੀਟੇਟ ਜਿਹਾ ਹੋਣ ਲੱਗ ਗਿਆ ਮੈਨੂੰ ਹੋਰ ਤਰ੍ਹਾਂ ਦਾ। ਸੋ ਮੈਂ ਕਹਿੰਦਾ ਵੀ ਚਲੋ ਠੀਕ ਹੈ ਯਾਰ, ਜੇ ਪੈਸਾ ਨਹੀਂ ਹੁੰਦਾ ਹੈਗਾ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗ ਲੈਂਦਾ ਵੀ ਕਿ ਮੈਂ ਤੁਹਾਨੂੰ ਗਲਤ ਗਾਈਡ ਕੀਤਾ, ਮੇਰੀ ਗਲਤੀ ਸੀ ਵੀ ਮੈਂ ਤੁਹਾਨੂੰ ਗਾਈਡ ਕਰਦਾ ਰਿਹਾ। ਮੈਂ ਇਹ ਚੀਜ਼ ਕਹਿੰਦਾ ਵੀ ਯਾਰ ਮੈਂ ਕਿਉਂ ਤੁਹਾਨੂੰ ਗਾਈਡ ਕੀਤਾ, ਤੁਹਾਨੂੰ ਮੈਂ ਸਹੀ ਰਸਤੇ ਕਿਉਂ ਪਾਵਾਂ। ਕਹਿੰਦੇ ਆ ਨਾ, ਕਹਿੰਦੇ ਜਿਹੜਾ ਆਹ ਸਮਾਂ ਵਾ, ਅੱਜ ਦਾ ਸਮਾਂ ਵਾ ਜਿਹੜਾ, ਇਹ ਕਹਿੰਦੇ ਵੀ ਕਰ ਭਲਾ ਹੋ ਬੁਰਾ ਵਾ। ਜੇ ਯਾਰ ਦੇਖੋ ਕੁਛ ਇਹਦੇ ਵਿੱਚੋਂ ਮਿਲਦਾ ਵਾ ਤਾਂ ਤਾਂ ਹੀ ਮੈਂ ਤੁਹਾਡੇ ਤੇ ਵੀਡੀਓ ਬਣਾ ਰਿਹਾ ਵਾਂ। ਹੁਣ ਤੁਸੀਂ ਦੇਖ ਲਓ ਰਾਤ ਦੇ 12:20 ਹੋਏ ਹੋਏ ਆ ਤੇ ਮੈਂ ਵੀ ਤੁਹਾਡੇ ਵਾਸਤੇ ਵੀਡੀਓ ਬਣਾ ਰਿਹਾ ਵਾਂ ਤੇ ਆਪਣੇ ਵਾਸਤੇ ਵੀ ਬਣਾ ਰਿਹਾ ਵਾਂ। ਇਹਦੇ 'ਚ ਮੇਰਾ ਵੀ ਫਾਇਦਾ ਨਾ, ਕਿਉਂਕਿ ਜੇ ਮੈਂ ਵੀਡੀਓ ਬਣਾਊਂਗਾ ਤਾਂ ਮੈਨੂੰ ਵੀ ਤਾਂ ਪੈਸੇ ਮਿਲਣਗੇ। ਜੇ ਤੁਸੀਂ ਮੇਰੀ ਵੀਡੀਓ ਦੇਖ ਕੇ ਤੁਸੀਂ ਕੰਮ ਸ਼ੁਰੂ ਕਰੋਗੇ ਤਾਂ ਤੁਹਾਨੂੰ ਵੀ ਪੈਸੇ ਮਿਲਣਗੇ। ਜੇ ਤੁਸੀਂ ਮੇਰੀ ਵੀਡੀਓ ਦੇਖਦੇ ਹੋ ਨਾ, 4-5 ਮਿੰਟ ਟਾਈਮ ਕੱਢ ਕੇ ਤੁਸੀਂ ਵੀਡੀਓ ਦੇਖਦੇ ਪਏ ਹੋ, ਤੁਹਾਨੂੰ ਕੁਝ ਸਿੱਖਣ ਨੂੰ ਹੀ ਮਿਲੂਗਾ। ਜਿਹੜੀ ਚੀਜ਼ਾਂ ਮੈਂ ਤੁਹਾਨੂੰ ਫ੍ਰੀ ਆਫ ਕੋਸਟ ਦੇ ਵਿੱਚ ਸਿਖਾ ਰਿਹਾ, ਤੁਹਾਡੇ ਤੋਂ ਪੈਸੇ ਤੇ ਨਹੀਂ ਨਾ ਮੈਂ ਲੈ ਰਿਹਾ, ਫ੍ਰੀ 'ਚ ਹੀ ਸਿਖਾਉਂਦਾ ਪਿਆ ਵਾਂ। ਜੇ ਤੁਸੀਂ ਇਹੀ ਨੌਲੇਜ ਤੁਸੀਂ ਕਿਸੇ ਵੱਡੇ ਇੰਸਟੀਚਿਊਟ 'ਚ ਲੈਣ ਚੱਲ ਜਾਓ, ਕਿਸੇ ਕੋਲ ਟਿਊਸ਼ਨ ਰੱਖ ਲਓ, ਉਹ ਤੁਹਾਡੇ ਕੋਲ ਘੱਟੋ ਘੱਟ 30-35 ਹਜ਼ਾਰ ਰੁਪਏ ਚਾਰਜ ਕਰੇਗਾ ਪੂਰਾ ਇੱਕ ਕੋਰਸ ਸਿਖਾਉਣ ਦਾ 2 ਮਹੀਨੇ ਦਾ। ਮੈਂ ਤਾਂ ਫਿਰ ਵੀ ਤੁਹਾਨੂੰ ਫ੍ਰੀ ਦੇ ਵਿੱਚ ਸਿਖਾ ਰਿਹਾ ਵਾਂ। ਚਲੋ ਜੇ ਆਪਾਂ ਇਹ ਵੀ ਮੰਨ ਲੈਂਦੇ ਹਾਂ, ਕਈ ਲੋਕਾਂ ਦਾ ਇਹ ਕਹਿਣਾ ਵਾ ਵੀ ਕਹਿੰਦੇ ਯਾਰ YouTube ਪੈਸਾ ਨਹੀਂ ਦਿੰਦਾ, ਚਲੋ ਆਪਾਂ ਤੁਹਾਡੀ ਗੱਲ ਮੰਨ ਲੈਂਦੇ ਹਾਂ। ਤੁਸੀਂ ਇਹ ਵੀ ਕਹਿੰਦੇ ਫੇਸਬੁੱਕ ਵੀ ਪੈਸਾ ਨਹੀਂ ਦਿੰਦਾ, ਚਲੋ ਆਪਾਂ ਤੁਹਾਡੀ ਗੱਲ ਵੀ ਮੰਨ ਲੈਂਦੇ ਹਾਂ। ਹੁਣ ਮੈਂ ਤੁਹਾਨੂੰ ਦੱਸਦਾ ਵਾਂ, ਤੁਹਾਨੂੰ ਸਬੂਤ ਦਿੰਦਾ ਵਾਂ ਵੀ ਪੈਸੇ ਕਿਉਂ ਨਹੀਂ ਦਿੰਦਾ YouTube, ਕਿੰਨੇ ਪੈਸੇ ਦਿੰਦਾ, ਬਹੁਤ ਸਾਰੇ ਪੈਸੇ ਦਿੰਦਾ। ਹੁਣ ਤੁਸੀਂ ਧਿਆਨ ਨਾਲ ਵੀਡੀਓ ਦੇਖਿਓ।
ਦੇਖੋ, ਜਿਹੜੇ ਆਪਣੇ ਇਹ ਹਿੰਦੁਸਤਾਨ ਦੇ, ਆਪਣੇ ਪੰਜਾਬ ਦੇ ਨੇ ਕਪਿਲ ਸ਼ਰਮਾ ਜੀ, ਉਹਨੂੰ ਤਾਂ ਸਾਰੇ ਜਾਣਦੇ ਹੋ ਨਾ, ਕਮੇਡੀਅਨ ਨੇ ਜਿਹੜੇ ਕਪਿਲ ਸ਼ਰਮਾ ਜੀ, ਹਨਾ। ਕਪਿਲ ਸ਼ਰਮਾ ਜੀ ਨੇ ਜਿਹੜੇ ਆਪਣੇ ਕਿੱਡੇ ਤਕੜੇ ਕਮੇਡੀਅਨ ਨੇ, ਉਹਨੂੰ ਪੈਸਿਆਂ ਦੀ ਘਾਟ ਨਹੀਂ, ਪੈਸਿਆਂ ਦੀ ਘਾਟ ਨਾ। ਉਹ ਬੰਦੇ ਨੇ ਵੀ ਆਪਣਾ YouTube channel ਬਣਾਇਆ, YouTube channel ਬਣਾਇਆ ਕਪਿਲ ਸ਼ਰਮਾ ਨੇ। ਨਹੀਂ ਯਕੀਨ ਹੈਗਾ ਤਾਂ YouTube 'ਤੇ ਸਰਚ ਕਰੋ ਕਪਿਲ ਸ਼ਰਮਾ, ਕਪਿਲ ਸ਼ਰਮਾ ਦਾ ਚੈਨਲ ਆ ਜਾਏਗਾ ਖੁਦ ਦਾ। ਤੇ ਕਪਿਲ ਸ਼ਰਮਾ ਉਹਦੇ ਵਿੱਚ ਵਲੋਗ ਬਣਾ ਕੇ ਪਾਉਂਦਾ, ਵਲੋਗ ਵੀ ਮੈਂ ਆ ਜਿੱਥੇ ਚੱਲਿਆ, ਸਾਡੀ ਆਹ ਸ਼ੂਟ ਆ, ਇੱਦਾਂ ਇੱਦਾਂ ਉਹ ਵਲੋਗ ਬਣਾ ਕੇ ਪਾਉਂਦਾ। ਉਹ ਕਿਉਂ ਬਣਾਉਂਦਾ? ਉਹਦਾ ਦਿਮਾਗ ਖਰਾਬ ਆ? ਉਹਨੂੰ ਕਿਹੜਾ ਯਾਰ ਪੈਸੇ ਦੀ ਘਾਟ ਆ, ਪੈਸੇ ਤਾਂ ਉਹਦੇ ਕੋਲ ਬਥੇਰੇ ਆ। ਹੁਣ ਮੈਂ ਦੱਸੂਗਾ ਉਹ ਕਿਉਂ ਬਣਾਉਂਦਾ ਵਾ। ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਦੇ ਰਹੋ, ਮੈਂ ਤੁਹਾਨੂੰ ਦੱਸੂਗਾ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹੋ ਜਿਹੇ ਵੱਡੇ ਵੱਡੇ ਚਿਹਰਿਆਂ ਦੇ ਨਾਮ ਦੱਸੂਗਾ ਜਿਹੜੇ YouTube ਤੋਂ ਲੱਖਾਂ ਰੁਪਇਆ ਕਮਾ ਰਹੇ ਨੇ, ਕਰੋੜਾਂ ਰੁਪਇਆ ਕਮਾ ਰਹੇ ਨੇ, ਤੁਹਾਨੂੰ ਯਕੀਨ ਨਹੀਂ ਹੋਊਗਾ। ਇਹ ਤਾਂ ਹੈਗਾ ਸੀ ਕਪਿਲ ਸ਼ਰਮਾ। ਉਸ ਤੋਂ ਬਾਅਦ ਲਾ ਲਓ ਤੁਸੀਂ ਭਾਰਤੀ, ਭਾਰਤੀ ਜਿਹੜੀ ਆਪਣੀ ਹੈ ਨਾ, ਜਿਹੜੀ ਕਪਿਲ ਸ਼ਰਮਾ ਨਾਲ ਹੀ ਆ, ਅੰਮ੍ਰਿਤਸਰ ਦੀ ਆ, ਕਪਿਲ ਸ਼ਰਮਾ ਦੇ ਸ਼ੋਅ 'ਤੇ ਹੀ ਆਉਂਦੀ ਆ ਭਾਰਤੀ। ਉਹਦੇ ਤੇ ਉਹਦੇ ਹਸਬੈਂਡ ਨੇ ਦੋ YouTube channel ਬਣਾਏ ਹੋਏ ਨੇ। ਇੱਕ ਤਾਂ ਬਣਾਇਆ ਉਹਨਾਂ ਨੇ, ਉਹ ਪੋਡਕਾਸਟ ਕਰਦੇ ਨੇ, ਹਨਾ। ਇੱਕ ਦੇ ਵਿੱਚ ਉਹ ਪੋਡਕਾਸਟ ਕਰਦੇ ਨੇ, ਮਤਲਬ ਵਧੀਆ ਵਧੀਆ ਜਿਹੜੇ ਸਿੰਗਰ ਨੇ, ਐਕਟਰ ਨੇ ਜਾਂ ਕੋਈ ਬੰਦਾ ਫੇਮਸ ਹੁੰਦਾ ਨਾ, ਉਹਨੂੰ ਬੁਲਾਉਂਦੇ ਨੇ ਆਪਣੇ ਉਹਦੇ ਸ਼ੋਅ ਦੇ ਵਿੱਚ ਤੇ ਉਹਦੇ ਵਿੱਚ ਉਹਦਾ ਉਹ ਇੰਟਰਵਿਊ ਲੈਂਦੇ ਨੇ, ਇੰਟਰਵਿਊ ਲੈਂਦੇ ਨੇ। ਉਹਨਾਂ ਨੇ ਵੀ ਆਪਣਾ YouTube channel ਬਣਾਇਆ ਹੋਇਆ ਵਾ। ਹੋਰ ਤਾਂ ਹੋਰ ਜਿਹੜੀ ਆਪਣੀ ਪੰਜਾਬ ਦੀ ਜਿਹੜੀ ਬਿਗ ਬੋਸ ਦੇ ਵਿੱਚ ਗਈ ਸੀ ਸ਼ਹਿਨਾਜ਼ ਗਿੱਲ, ਸ਼ਹਿਨਾਜ਼ ਗਿੱਲ ਹਨਾ, ਸ਼ਹਿਨਾਜ਼ ਗਿੱਲ ਕਿੱਡੀ ਤਕੜੀ ਸੈਲੀਬ੍ਰਿਟੀ ਆ, ਉਹਨੂੰ ਪੈਸੇ ਦੀ ਘਾਟ ਆ? ਉਹਨੇ ਵੀ ਆਪਣਾ YouTube channel ਬਣਾਇਆ ਹੋਇਆ ਵਾ। ਉਹ ਵੀ ਕਿਸੇ ਦੇ ਇੰਟਰਵਿਊ ਲੈਂਦੀ ਆ, ਉਹਨੂੰ ਵੀ ਉੱਥੋਂ ਪੈਸੇ ਆਉਂਦੇ ਆ। ਹੋਰ ਸੁਣੋ, ਜਿਹੜੇ ਪੰਜਾਬ ਦੇ ਨਾਮੀ ਸਿੰਗਰ ਨੇ, ਜਿਹੜੇ ਕਹਿੰਦੇ ਕਹਾਉਂਦੇ ਨੇ, ਬੱਬੂ ਮਾਨ ਲਾ ਲਓ, ਠੀਕ ਹੈ ਜੀ, ਬੱਬੂ ਮਾਨ ਹੋ ਗਿਆ, ਉਹਨੇ ਵੀ ਆਪਣਾ YouTube channel ਬਣਾਇਆ ਹੋਇਆ ਵਾ। ਕੰਠ ਕਲੇਰ ਲਾ ਲਓ, ਰੋਸ਼ਨ ਪ੍ਰਿੰਸ ਲਾ ਲਓ, ਜਿੰਨੇ ਵੀ ਨਾਮੀ ਸਿੰਗਰ ਨੇ ਸਾਰਿਆਂ ਨੇ YouTube channel ਬਣਾਇਆ ਹੋਇਆ ਵਾ। ਇਹ ਫਿਰ ਸ਼ਦਾਈ ਨੇ, ਇਹਨਾਂ ਨੂੰ ਕੀ ਲੋੜ ਹੈ YouTube channel ਬਣਾਉਣ ਦੀ? ਜੇ ਇਹਨਾਂ ਨੂੰ ਪੈਸਾ ਮਿਲਦਾ ਤਾਂ ਹੀ ਬਣਾ ਰਹੇ ਨੇ ਫੇਸਬੁੱਕ 'ਤੇ ਵੀ। ਹੁਣ ਮੈਂ ਤੁਹਾਨੂੰ ਦੱਸੂਗਾ ਇਹਨਾਂ ਨੇ YouTube channel ਕਿਉਂ ਬਣਾਇਆ ਤੇ ਹੋਰ ਕਿਹੜੇ ਕਿਹੜੇ ਬੰਦੇ ਨੇ। ਹੋਰ ਦੱਸਾਂ ਮੈਂ ਤੁਹਾਨੂੰ, ਆਪਣੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, CM, ਆਪਣੇ ਮੁੱਖ ਮੰਤਰੀ ਨੇ ਪੰਜਾਬ ਦੇ ਜਿਹੜੇ ਅੱਜ ਦੇ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਨੇ ਵੀ ਆਪਣਾ YouTube channel ਬਣਾਇਆ ਹੋਇਆ। ਹੋਰ ਤਾਂ ਹੋਰ ਜਿਹੜੇ ਆਪਣੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੇ, ਪ੍ਰਧਾਨ ਮੰਤਰੀ ਨੇ, ਸ਼੍ਰੀ ਨਰਿੰਦਰ ਮੋਦੀ ਜੀ, ਨਰਿੰਦਰ ਮੋਦੀ ਜੀ, ਉਹਨਾਂ ਨੇ ਵੀ ਆਪਣਾ YouTube channel ਬਣਾਇਆ ਹੋਇਆ ਵਾ। ਨਹੀਂ ਯਕੀਨ ਹੈਗਾ ਨਾ, YouTube ਦੇ ਉੱਤੇ ਜਾ ਕੇ ਲਿਖੋ ਨਰਿੰਦਰ ਮੋਦੀ YouTube channel, Narendra Modi ji ਦਾ YouTube channel ਆ ਜਾਊਗਾ। ਤੇ ਉਹਨਾਂ ਨੇ ਆਪਣੀ ਫੋਟੋ ਲਾਈ ਹੋਈ ਆ ਤੇ ਉਹਨਾਂ ਦੇ ਮਿਲੀਅਨ ਦੇ ਵਿੱਚ ਉਹਨਾਂ ਦੇ ਉਹ ਸਬਸਕ੍ਰਾਈਬਰ ਨੇ, ਉਹ ਵੀ YouTube ਤੋਂ ਪੈਸਾ ਕਮਾ ਰਹੇ ਨੇ।
ਨਰਿੰਦਰ ਮੋਦੀ ਜੀ ਨੇ ਇੱਕ ਨਾ YouTube ਦਾ ਫੈਨ ਕਲੱਬ, ਕੋਈ ਫੈਨ ਫੈਸਟ, ਸੌਰੀ, ਫੈਨ ਫੈਸਟ ਇੱਕ ਇਵੈਂਟ ਹੋਇਆ ਸੀ, ਉਹਦੇ ਵਿੱਚ ਨਰਿੰਦਰ ਮੋਦੀ ਜੀ ਗਏ ਸੀਗੇ ਉਹਦੇ ਵਿੱਚ। ਤੇ ਨਰਿੰਦਰ ਮੋਦੀ ਜੀ ਨੇ ਇਹ ਗੱਲ ਕਹੀ ਸੀ ਕਿ ਜਿੰਨੇ ਵੀ ਮੇਰੇ ਭੈਣ ਭਰਾ ਹੈਗੇ ਨੇ, ਉਹ ਸਾਰੇ YouTube ਦੇ ਉੱਤੇ ਆਪਣਾ ਚੈਨਲ ਬਣਾਓ, ਕਿਉਂਕਿ YouTube ਤੋਂ ਬਹੁਤ ਸਾਰਾ ਪੈਸਾ ਤੁਸੀਂ ਕਮਾ ਸਕਦੇ ਹੋ। ਇਹ ਬੋਲ ਸੀਗੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਸੀ, ਮੈਂ ਖੁਦ ਇੱਕ YouTube ਤੇ ਚੈਨਲ ਬਣਾਇਆ ਵਾ ਤੇ ਮੈਂ ਵੀ ਪੈਸੇ ਕਮਾ ਰਿਹਾ YouTube ਦੇ ਉੱਤੋਂ। ਉਹ ਮੈਂ ਕੋਸ਼ਿਸ਼ ਕਰਾਂਗਾ, ਜੇ ਮੈਨੂੰ ਕਿਤੇ ਉਹ ਕਲਿੱਪ ਮਿਲ ਗਿਆ ਨਾ, ਤਾਂ ਮੈਂ ਉਹ ਕਲਿੱਪ ਆਪਣੀ ਵੀਡੀਓ ਦੇ ਵਿੱਚ ਲਗਾਵਾਂਗਾ, ਤੁਸੀਂ ਦੇਖ ਲਿਓ।
मेरे साथी यूट्यूबर्स, आज एक फेलो यूट्यूबर के तौर पर आपके बीच आकर मुझे बेहद खुशी हो रही है। मैं भी आपके जैसा ही हूं, अलग थोड़ा हूं। 15 वर्षों से मैं भी एक यूट्यूब चैनल के जरिए देश और दुनिया के साथ कनेक्टेड रहता। मेरा ये चैनल सब्सक्राइब करें और मेरे हर अपडेट आपको मिले इसके लिए बेल आइकन जरूर दबाइएगा। आप सभी को मेरी ढेर सारी शुभकामनाएं।
ਉਹ ਨਰਿੰਦਰ ਮੋਦੀ ਜੀ ਨੇ ਵੀ ਕਿਹਾ ਸੀ। ਤੇ ਨਰਿੰਦਰ ਮੋਦੀ ਦੇਖ ਲਓ, ਉਹਦੇ ਤੋਂ ਉੱਤੇ ਕੌਣ ਆ? ਚਲੋ ਮੈਨੂੰ ਇਹ ਦੱਸ ਦਿਓ ਵੀ ਨਰਿੰਦਰ ਮੋਦੀ ਤੋਂ ਉੱਪਰ ਕੌਣ ਆ? ਉਹ ਤਾਂ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹਨੇ ਵੀ YouTube channel ਬਣਾਇਆ ਵਾ। ਸਾਡੇ ਸਟੇਟ ਦੇ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨੇ ਵੀ YouTube channel ਬਣਾਇਆ ਵਾ। ਆਹ ਸਾਰੇ ਸਿੰਗਰਾਂ ਨੇ ਬਣਾਇਆ ਵਾ, ਐਕਟਰਾਂ ਨੇ ਬਣਾਇਆ ਵਾ। ਹੁਣ ਮੇਰੇ ਕੋਲ ਦੱਸਦਾ ਤੁਹਾਨੂੰ, ਆਹ ਜਿਹੜੇ ਇਹ ਨੇ ਆਪਣੇ ਐਕਟਰ ਨੇ, ਦਲਜੀਤ ਦੋਸਾਂਝ ਨੇ ਵੀ ਆਪਣਾ YouTube ਤੇ ਚੈਨਲ ਬਣਾਇਆ ਵਾ। ਕਿਉਂ ਬਣਾਇਆ ਵਾ? ਕਿਉਂਕਿ YouTube ਦੇ ਉੱਤੋਂ ਲੱਖਾਂ ਰੁਪਇਆ ਕਮਾਇਆ ਜਾਂਦਾ, ਲੱਖਾਂ ਰੁਪਇਆ। ਲੱਖਾਂ ਰੁਪਇਆ ਤਾਂ ਮੈਂ ਘੱਟ ਕਹਿ ਰਿਹਾ, ਜਿਹੜੇ ਆਹ ਨੇ ਨਾ, ਆਹ ਜਿਹੜੇ ਬੰਦੇ ਨੇ ਜਿਨ੍ਹਾਂ ਦੇ ਮੈਂ ਨਾਂ ਲਏ ਨੇ, ਇਹ ਕਰੋੜਾਂ ਰੁਪਇਆ ਕਮਾ ਰਹੇ ਨੇ, ਕਰੋੜਾਂ ਰੁਪਇਆ। ਹੁਣ ਮੈਂ ਦੱਸਦਾ ਇਹਨਾਂ ਨੇ YouTube channel ਕਿਉਂ ਬਣਾਇਆ। ਕਿਉਂਕਿ ਜਿਹੜਾ ਸਮਾਂ ਨਾ, ਸਮਾਂ ਬੜਾ ਬਲਵਾਨ ਆ। ਸਮਾਂ ਬਦਲਣ ਲੱਗੇ ਸਮਾਂ ਨਹੀਂ ਲੱਗਦਾ ਹੈਗਾ। ਇਹ ਗੱਲ ਮੇਰੀ ਯਾਦ ਰੱਖਿਓ, ਕਿਉਂਕਿ ਕਪਿਲ ਸ਼ਰਮਾ ਅੱਜ ਦੇ ਸਮੇਂ ਦੇ ਵਿੱਚ ਨਾ ਇਹ ਬਹੁਤ ਤਗੜਾ ਨਾਮੀ ਐਕਟਰ ਆ, ਨਾਮੀ ਕਮੇਡੀਅਨ ਆ ਇਹ ਕਪਿਲ ਸ਼ਰਮਾ। ਜੇ ਕਪਿਲ ਸ਼ਰਮਾ ਹੁਣ ਇਹ ਬਣਾ ਲੇਗਾ, YouTube channel ਬਣਾ ਲੇਗਾ, ਤਾਂ ਇਹਦੀ ਗਰੋਥ ਹੁਣ ਛੇਤੀ ਹੋ ਜਾਏਗੀ। ਕਿਉਂ? ਕਿਉਂਕਿ ਸਾਰੇ ਲੋਕ ਇਹਨੂੰ ਜਾਣਦੇ ਆ। ਜੇ ਮੰਨ ਲਓ ਕਪਿਲ ਸ਼ਰਮਾ ਨੂੰ ਕੋਈ ਨਾ ਜਾਣਦਾ ਹੋਵੇ ਤਾਂ ਕਪਿਲ ਸ਼ਰਮਾ ਦਾ YouTube channel ਨਾ ਗਰੋ ਹੋਵੇ, ਕਿਉਂਕਿ ਕਪਿਲ ਸ਼ਰਮਾ ਨੂੰ ਸਾਰੇ ਲੋਕ ਜਾਣਦੇ ਆ, ਤਾਂ ਕਰਕੇ ਇਹਨੇ YouTube channel ਬਣਾਇਆ, ਇਹਦੇ YouTube channel ਦੀ ਗਰੋਥ ਬੜੀ ਛੇਤੀ ਹੋ ਗਈ ਆ। ਇਸੀ ਤਰ੍ਹਾਂ ਭਾਰਤੀ ਆ, ਇਸੀ ਤਰ੍ਹਾਂ ਦਲਜੀਤ ਦੋਸਾਂਝ ਆ, ਸ਼ਹਿਨਾਜ਼ ਗਿੱਲ ਆ, ਨਰਿੰਦਰ ਮੋਦੀ ਜੀ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜਿਹੜੇ ਤੇ CM ਨੇ ਜਿਹੜੇ, ਕਹਿੰਦੇ ਸਮਾਂ ਬਦਲਣ ਲੱਗੇ ਸਮਾਂ ਨਹੀਂ ਲੱਗਦਾ ਹੈਗਾ। ਹੁਣ ਮੰਨ ਲਓ ਅੱਜ ਕਪਿਲ ਸ਼ਰਮਾ ਪੂਰੀ ਪੀਕ ਤੇ ਆ, ਇਹ ਕੋਈ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਹੈਗਾ। ਸਮਾਂ ਕਿਸੇ ਦਾ ਮਿੱਤ ਨਹੀਂ ਹੈਗਾ, ਸਮਾਂ ਕਿਸੇ ਦਾ ਦੋਸਤ ਨਹੀਂ ਹੈਗਾ। ਇਹ ਨਹੀਂ ਪਤਾ ਲੱਗਦਾ ਜੇ ਅੱਜ ਕੱਲ੍ਹ ਇਹ ਸਾਰਿਆਂ ਦਾ ਵਧੀਆ ਸਮਾਂ ਚੱਲਦਾ ਪਿਆ ਨਾ, ਤਾਂ ਮਾੜਾ ਸਮਾਂ ਪਤਾ ਨਹੀਂ ਲੱਗਣਾ ਕਦੋਂ ਆ ਗਿਆ ਬੰਦੇ ਦਾ, ਕੋਈ ਨਹੀਂ ਪਤਾ ਲੱਗਦਾ ਹੈਗਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਨਾ, ਮੈਂ ਕਈ ਬੰਦੇ ਜ਼ੀਰੋ ਤੋਂ ਹੀਰੋ ਬਣਦੇ ਦੇਖੇ ਨੇ, ਜ਼ੀਰੋ ਤੋਂ ਹੀਰੋ ਬਣਦੇ ਦੇਖੇ ਨੇ ਅਤੇ ਹੀਰੋ ਤੋਂ ਜ਼ੀਰੋ ਵੀ ਬਣਦੇ ਦੇਖੇ ਨੇ ਮੈਂ, ਕਿਉਂਕਿ ਸਮਾਂ ਬੜਾ ਬਲਵਾਨ ਆ। ਸਮਾਂ ਬਦਲਣ ਲੱਗੇ ਸਮਾਂ ਨਹੀਂ ਲੱਗਦਾ ਹੈਗਾ, ਇਹ ਨਹੀਂ ਪਤਾ ਲੱਗਦਾ ਹੈਗਾ ਕਦੋਂ ਕਿਹਦਾ ਸਮਾਂ ਬਦਲ ਜਾਣਾ। ਕਹਿੰਦੇ ਆ ਕਿ ਬੰਦੇ ਦੀ ਜ਼ਿੰਦਗੀ ਸਿਰਫ ਇੱਕ ਸੈਕਿੰਡ ਵਿੱਚ ਬਦਲ ਜਾਂਦੀ, ਇੱਕ ਸੈਕਿੰਡ ਦੇ ਵਿੱਚ ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਆ। ਹੁਣ ਇਹਨਾਂ ਨੂੰ ਪਤਾ ਵਾ ਵੀ ਅਸੀਂ ਅੱਜ ਪੂਰੀ ਪੀਕ 'ਤੇ ਆ, ਜੇ ਅਸੀਂ ਅੱਜ YouTube channel ਬਣਾ ਲਾਂਗੇ ਨਾ ਤਾਂ ਸਾਨੂੰ ਪੈਸੇ ਆਉਂਦੇ ਰਹਿਣਗੇ। ਸਾਨੂੰ ਇਹ ਨਹੀਂ ਪਤਾ ਹੈਗਾ ਸਾਡਾ ਡਾਊਨਫੋਲ ਕਦੋਂ ਆ ਜੇ, ਅਸੀਂ ਕਦੋਂ ਫਲੋਪ ਹੋ ਜਾਈਏ, ਕਦੋਂ ਅਸੀਂ ਗਿਰ ਜਾਈਏ, ਪਤਾ ਨਹੀਂ ਲੱਗਣਾ। ਜਦੋਂ ਅਸੀਂ ਗਿਰ ਗਏ ਸਾਨੂੰ ਕਿਸੇ ਨੇ ਨਹੀਂ ਸਾਂਭਣਾ ਹੈਗਾ। ਜੇ ਸਾਨੂੰ ਕੋਈ ਨਹੀਂ ਸਾਂਭੂਗਾ, ਜੇ ਸਾਡੇ ਅੱਜ YouTube ਦੇ ਉੱਤੇ 5 ਤੋਂ ਲੈ ਕੇ 10, 20, 30 ਮਿਲੀਅਨ ਸਾਡੇ ਸਬਸਕ੍ਰਾਈਬਰ ਹੋਣਗੇ, ਜੇ ਅਸੀਂ ਨਹੀਂ ਵੀ ਕੁਛ ਕਰਾਂਗੇ, ਸਾਡੇ ਔਖੇ ਟਾਈਮ ਦੇ ਵਿੱਚ ਸਾਨੂੰ YouTube ਦਾ ਹੀ ਸਹਾਰਾ ਵਾ, ਜਿਹੜੇ ਸਾਨੂੰ ਮਹੀਨੇ ਦੇ ਸਾਨੂੰ ਪੈਸੇ ਤੇ ਦਿੰਦੇ ਰਹਿਣਗੇ। ਜੇ ਉਹਨਾਂ ਦੇ ਮੰਨ ਕੇ ਚਲੋ 30, 40 ਮਿਲੀਅਨ, 40 ਮਿਲੀਅਨ ਵੀ ਸਬਸਕ੍ਰਾਈਬਰ ਨੇ ਨਾ, ਤਾਂ ਉਹਨਾਂ ਦੀ ਵੀਡੀਓ ਆਈ ਜਾਣਗੀਆਂ, ਤਾਂ ਇਹ ਜਿਹੜੀ YouTube ਤੋਂ ਕਮਾਈ ਹੁੰਦੀ ਜ਼ਿੰਦਗੀ ਭਰ ਦੀ ਕਮਾਈ ਹੋਣੀ, ਜ਼ਿੰਦਗੀ ਭਰ ਦੀ। ਤਾਂ ਮੰਨ ਕੇ ਚੱਲੋ ਉਹਨਾਂ ਨੂੰ ਘੱਟੋ ਘੱਟ 5 ਤੋਂ ਲੈ ਕੇ 6 ਲੱਖ ਰੁਪਇਆ ਨੋਰਮਲੀ ਹਰ ਇੱਕ ਮਹੀਨੇ ਉਹਨਾਂ ਦੇ ਖਾਤੇ ਦੇ ਵਿੱਚ ਆਈ ਜਾਣਾ, ਆਈ ਜਾਣਾ, ਆਈ ਜਾਣਾ। ਜੇ YouTube ਤੁਸੀਂ ਕਹਿੰਦੇ ਹੋ ਨਾ ਵੀ YouTube ਪੈਸਾ ਨਹੀਂ ਦਿੰਦਾ ਹੈਗਾ, ਤਾਂ ਫਿਰ ਇਹ ਲੋਕ ਕਿਉਂ ਬਣਾਈ ਬੈਠੇ ਨੇ? ਇਹਨਾਂ ਨੂੰ ਨਾਲੇ ਪੈਸੇ ਦੀ ਘਾਟ ਆ। ਤੁਸੀਂ ਕੋਈ ਵੀ ਦੇਖ ਲਓ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸ਼੍ਰੀ ਨਰਿੰਦਰ ਮੋਦੀ ਜੀ, ਉਹਨੂੰ ਪੈਸੇ ਦੀ ਘਾਟ ਆ। ਸਾਡੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਜੀ ਨੇ, ਉਹਨਾਂ ਨੂੰ ਪੈਸਿਆਂ ਦੀ ਘਾਟ ਆ। ਕਪਿਲ ਸ਼ਰਮਾ ਨੂੰ ਪੈਸਿਆਂ ਦੀ ਘਾਟ ਆ, ਭਾਰਤੀ ਨੂੰ ਪੈਸਿਆਂ ਦੀ ਘਾਟ ਆ, ਦਲਜੀਤ ਦੋਸਾਂਝ ਨੂੰ ਪੈਸਿਆਂ ਦੀ ਘਾਟ ਆ। ਕਿੰਨਾ ਪੈਸਾ ਇਹਨਾਂ ਕੋਲ, ਫਿਰ ਇਹ ਕਿਉਂ ਬਣਾ ਰਹੇ ਨੇ? ਇਹ ਜਾਂ ਫਿਰ ਇਹ ਸ਼ਦਾਈ ਨੇ, ਜਾਂ ਫਿਰ ਮੈਂ ਸ਼ਦਾਈ ਹਾਂ, ਜਾਂ ਫਿਰ ਤੁਸੀਂ ਸ਼ਦਾਈ ਹੋ, ਜਿਹੜੇ ਤੁਹਾਨੂੰ ਯਕੀਨ ਹੀ ਨਹੀਂ ਹੁੰਦਾ ਹੈਗਾ ਮੈਂ। ਬਟ ਅਸਲ ਦੇ ਵਿੱਚ ਕੀ ਆ ਕਿ ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਕੀੜਾ ਵਾ ਵੀ ਅਸੀਂ ਹਮੇਸ਼ਾ ਪੋਜ਼ੀਟਿਵ ਸੋਚਣਾ ਹੀ ਨਹੀਂ ਹੈਗਾ, ਅਸੀਂ ਹਮੇਸ਼ਾ ਨੈਗੇਟਿਵ ਹੀ ਸੋਚਣਾ, ਨੈਗੇਟਿਵ ਹੀ ਸੋਚਣਾ, ਅਸੀਂ ਪੋਜ਼ੀਟਿਵ ਵੱਲ ਜਾਣਾ ਹੀ ਨਹੀਂ ਹੈਗਾ। ਜੋ ਤੁਸੀਂ ਸੋਚੋਗੇ ਨਾ, ਤੁਸੀਂ ਉੱਦਾਂ ਦੇ ਬਣ ਜਾਓਗੇ। ਜੇ ਤੁਸੀਂ ਆਪਣੇ ਦਿਮਾਗ ਦੇ ਵਿੱਚ ਨੈਗੇਟਿਵ ਚੀਜ਼ ਬਿਠਾ ਲਓਗੇ ਨਾ, ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ ਵੀ ਯਾਰ ਮੈਂ ਜ਼ਿੰਦਗੀ 'ਚ ਕਦੇ ਕਾਮਯਾਬ ਹੋ ਹੀ ਨਹੀਂ ਸਕਦਾ ਹੈਗਾ, ਤਾਂ ਤੁਸੀਂ ਕਦੇ ਜ਼ਿੰਦਗੀ 'ਚ ਕਾਮਯਾਬ ਹੋ ਹੀ ਨਹੀਂ ਸਕਦੇ। ਜੇ ਤੁਸੀਂ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ ਰੱਖੋਗੇ ਯਾਰ ਮੈਂ 2024 ਦੇ ਵਿੱਚ ਕਰੋੜਪਤੀ ਬਣਨਾ, 2024 ਦੇ ਵਿੱਚ ਕਰੋੜਪਤੀ ਬਣਨਾ, 2024 ਦੇ ਵਿੱਚ ਕਰੋੜਪਤੀ ਬਣਨਾ, ਮੈਂ ਤੁਹਾਨੂੰ ਲਿਖ ਕੇ ਦਿੰਦਾ, ਮੇਰੇ ਤੋਂ ਅੱਜ ਲਿਖਾ ਲਓ, ਤੁਸੀਂ 2024 ਦੇ ਵਿੱਚ ਨਾ ਕਰੋੜਪਤੀ ਬਣ ਜਾਓਗੇ। ਤੁਸੀਂ ਸੋਚੋ ਤਾਂ ਸਹੀ, ਵਧੀਆ ਵਧੀਆ ਤਾਂ ਸੋਚੋ, ਤੁਸੀਂ ਪੋਜ਼ੀਟਿਵ ਤਾਂ ਸੋਚੋ, ਨੈਗੇਟਿਵ ਕਿਉਂ ਸੋਚਦੇ ਹੋ? ਸੋਚਣ ਲੱਗੇ ਸਾਡਾ ਮੁੱਲ ਲੱਗਦਾ, ਸੋਚਣ ਲੱਗੇ ਤੇ ਨਹੀਂ ਸਾਡੇ ਪੈਸੇ ਲੱਗਦੇ ਜੇਬ 'ਚੋਂ। ਸੋਚਣਾ ਤਾਂ ਫ੍ਰੀ 'ਚ ਹੀ ਆ, ਕਿ ਸੋਚਣ ਦੇ ਵੀ ਪੈਸੇ ਲੱਗਦੇ ਆ? ਜਿੱਥੇ ਤੁਸੀਂ ਗੰਦ ਮੰਦ ਸੋਚਦੇ ਹੋ ਦਿਮਾਗ ਦੇ ਵਿੱਚ, ਨੈਗੇਟਿਵ ਸੋਚਦੇ ਹੋ, ਤਾਂ ਪੋਜ਼ੀਟਿਵ ਸੋਚ ਲਓ। ਪੋਜ਼ੀਟਿਵ ਕਿਉਂ ਨਹੀਂ ਸੋਚਦੇ ਹੈਗੇ ਤੁਸੀਂ?
ਵਧੀਆ ਸੋਚੋ ਹਮੇਸ਼ਾ, ਅੱਗੇ ਨਿਕਲੋ ਲੋਕਾਂ ਨਾਲੋਂ। ਜੇ ਵਧੀਆ ਸੋਚੋਗੇ ਤਾਂ ਵਧੀਆ ਬਣੋਗੇ, ਜੇ ਮਾੜਾ ਸੋਚੋਗੇ ਤਾਂ ਮਾੜਾ ਹੀ ਬਣੋਗੇ। ਸੋ ਮੇਰਾ ਇੱਦਾਂ ਦਾ ਸੁਭਾਅ ਨਹੀਂ ਹੈਗਾ ਜਾਂ ਮੈਂ ਇਵੇਂ ਦਾ ਨਹੀਂ ਹੈਗਾ ਵੀ ਯਾਰ ਮੈਂ ਤੁਹਾਨੂੰ ਗਲਤ ਗਾਈਡ ਕਰਾਂ, ਕਿਉਂ ਮੇਰੀ ਆਤਮਾ ਨਹੀਂ ਮੰਨਦੀ ਹੈਗੀ। ਮੈਂ ਤੁਹਾਨੂੰ ਜੋ ਵੀ ਦੱਸੂਗਾ ਨਾ, ਉਹ ਮੈਂ ਤੁਹਾਨੂੰ ਸੱਚ ਦੱਸੂਗਾ 101%। ਜੋ ਮੇਰੇ ਮੂੰਹ 'ਤੇ ਹੋਊਗਾ ਉਹੀ ਮੇਰੇ ਦਿਲ ਦੇ ਵਿੱਚ ਹੋਊਗਾ। ਮੈਂ ਤੁਹਾਨੂੰ ਕਦੇ ਵੀ ਕਦੇ ਵੀ ਤੁਹਾਨੂੰ ਮੈਂ ਗਲਤ ਗਾਈਡ ਨਹੀਂ ਕਰਾਂਗਾ, ਇਹ ਮੇਰੀ ਗੱਲ ਸੱਚ ਆ। ਮੈਂ ਤੁਹਾਨੂੰ ਹਮੇਸ਼ਾ ਸਹੀ ਤੇ ਸਿੱਧੇ ਰਾਹ ਪਾਵਾਂਗਾ। ਮੇਰਾ ਸਮਝਾਉਣਾ, ਤੁਹਾਨੂੰ ਦੱਸਣਾ ਮੇਰਾ ਫਰਜ਼ ਬਣਦਾ ਵਾ। ਅਗਰ ਤੁਸੀਂ ਨਹੀਂ ਸਮਝਣਾ, ਤੁਸੀਂ ਕੰਮ ਨਹੀਂ ਕਰਨਾ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ ਤੁਸੀਂ ਕੰਮ ਕਰਨਾ ਜਾਂ ਨਹੀਂ ਕਰਨਾ। ਪਰ ਸਮਝਾਉਣਾ, ਤੁਹਾਨੂੰ ਸਿੱਧੇ ਰਸਤੇ ਪਾਉਣਾ, ਉਹ ਮੇਰਾ ਫਰਜ਼ ਆ, ਮੈਂ ਨਿਭਾਈ ਜਾ ਰਿਹਾ ਜੀ। ਅਗਰ ਤੁਸੀਂ ਨਹੀਂ ਸਿੱਧੇ ਰਸਤੇ ਪੈਂਦੇ ਹੈਗੇ, ਨਹੀਂ ਕੰਮ ਕਰਨਾ ਚਾਹੁੰਦੇ ਹੈਗੇ, ਇਹਦੇ ਵਿੱਚ ਮੈਂ ਕੁਛ ਨਹੀਂ ਕਰ ਸਕਦਾ ਹੈਗਾ ਜੀ। ਜੇ ਤੁਸੀਂ ਕੰਮ ਕਰੋਗੇ ਤੁਹਾਡਾ ਫਾਇਦਾ ਵਾ, ਪੈਸੇ ਤੁਹਾਨੂੰ ਮਿਲਣੇ ਆ, ਤੰਗੀਆਂ ਤੁਹਾਡੀਆਂ ਦੂਰ ਹੋਣੀਆਂ ਨੇ, ਮੇਰੀਆਂ ਨਹੀਂ ਹੋਣੀਆਂ ਹੈਗੀਆਂ। ਮੈਂ ਆਪਣਾ ਪੈਸਾ ਕਮਾ ਰਿਹਾ ਵਾਂ, ਮੇਰਾ ਵਧੀਆ ਕੰਮ ਚੱਲੀ ਜਾਂਦਾ ਵਾ। ਮੈਂ ਕਹਿੰਦਾ ਜੇ ਮੈਂ ਕਮਾ ਰਿਹਾ ਵਾਂ ਤਾਂ ਤੁਸੀਂ ਵੀ ਕਮਾਓ ਜੀ। ਅਤੇ ਇਹ ਕੰਮ ਬਹੁਤ ਸੌਖਾ ਕੰਮ ਆ, ਕੋਈ ਔਖਾ ਕੰਮ ਨਹੀਂ ਹੈਗਾ ਜੀ। ਸੋ ਇਸ ਕਰਕੇ ਮੈਂ ਤੁਹਾਨੂੰ ਫੇਰ ਅਖੀਰ ਦੇ ਵਿੱਚ ਇਹੀ ਕਹੂੰਗਾ, YouTube ਤੋਂ ਪੈਸਾ ਬਹੁਤ ਸਾਰਾ, ਬਹੁਤ ਸਾਰਾ ਮਿਲਦਾ, ਲੱਖਾਂ ਕਰੋੜਾਂ ਦੇ ਵਿੱਚ YouTube ਤੋਂ ਪੈਸਾ ਮਿਲਦਾ ਹੀ ਮਿਲਦਾ ਵਾ। ਸੋ ਪਲੀਜ਼ ਜਿੰਨੇ ਵੀ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਅੱਜ ਤੋਂ ਬਾਅਦ ਪਲੀਜ਼ ਮੇਰੀ ਇਸ ਵੀਡੀਓ ਦੇ ਨੀਚੇ ਜਾਂ ਕਿਸੇ ਵੀ ਵੀਡੀਓ ਦੇ ਨੀਚੇ ਜਾਂ ਇਹ ਕਮੈਂਟ ਨਾ ਕਰਿਓ ਕਿ YouTube ਸਾਨੂੰ ਪੈਸਾ ਨਹੀਂ ਦਿੰਦਾ ਹੈ। ਇਹ ਹੁਣ ਤੁਹਾਡੀ ਸੋਚਣੀ ਆ, ਮੈਨੂੰ ਨਹੀਂ ਪਤਾ ਹੈਗਾ। ਜਾਂ ਤਾਂ ਫਿਰ ਤੁਹਾਨੂੰ ਕੰਮ ਨਹੀਂ ਕਰਨਾ ਆਉਂਦਾ ਹੈਗਾ, ਜਾਂ ਤੁਹਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ ਹੈਗਾ ਸਹੀ ਤਰੀਕੇ ਨਾਲ, ਜਾਂ ਤੁਹਾਨੂੰ ਕੰਮ ਕਰਨ ਦਾ ਤਰੀਕਾ ਹੀ ਨਹੀਂ ਪਤਾ ਹੈਗਾ। ਜੇ ਤੁਹਾਨੂੰ ਕੰਮ ਕਰਨ ਦਾ ਤਰੀਕਾ ਨਹੀਂ ਵੀ ਪਤਾ ਹੈਗਾ ਤਾਂ ਉਹਦੀ ਟੈਨਸ਼ਨ ਨਾ ਲਓ, ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ ਜਦੋਂ ਮਰਜ਼ੀ। ਤੁਸੀਂ ਮੇਰੀ ਵੀਡੀਓ ਦੇਖ ਲਓ ਜਾਂ ਤੁਸੀਂ ਮੈਨੂੰ ਕਾਲ ਕਰਕੇ ਵੀ ਤੁਸੀਂ ਮੇਰੇ ਤੋਂ ਕੋਈ ਵੀ ਆਈਡੀਆ ਤੁਸੀਂ ਮੇਰੇ ਤੋਂ ਲੈ ਸਕਦੇ ਹੋ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇਹੀ ਹੈ ਜੀ, ਮੈਂ ਇਹੀ ਕਲੀਅਰ ਕਰਨਾ ਸੀ ਕਿ YouTube ਸਾਨੂੰ ਬਹੁਤ ਸਾਰਾ ਪੈਸਾ ਦਿੰਦਾ ਜੀ। ਇਹ ਨਾ ਦੇਣ ਵਾਲਾ ਤੁਸੀਂ ਆਪਣੇ ਦਿਮਾਗ ਦੇ ਵਿੱਚੋਂ ਕੀੜਾ ਕੱਢ ਦਿਓ ਜੀ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਕੰਮ ਕਰਨਾ ਤੁਸੀਂ YouTube 'ਤੇ ਸ਼ੁਰੂ ਕਰ ਦਿਓ, Facebook 'ਤੇ ਸ਼ੁਰੂ ਕਰ ਦਿਓ। ਸੋ ਕੰਮ ਨੂੰ ਦੱਬ ਕੇ ਰੱਖੋ, ਮਿਹਨਤ ਕਰੋ, ਦਿਨ ਰਾਤ ਇੱਕ ਕਰ ਦਿਓ। ਵਾਹਿਗੁਰੂ ਤੁਹਾਡੀ ਇੱਕ ਨਾ ਇੱਕ ਦਿਨ ਜ਼ਰੂਰ ਸੁਣੇਗਾ। ਤੁਸੀਂ ਵੀ ਬਹੁਤ ਜਲਦੀ ਲੱਖਪਤੀ ਤੇ ਕਰੋੜਪਤੀ ਬਹੁਤ ਛੇਤੀ ਬਣੋਗੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਤੁਹਾਡੀ ਸਾਰਿਆਂ ਦੀ ਜਿੰਨੀਆਂ ਵੀ ਤੁਹਾਡੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਦੂਰ ਕਰਕੇ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਖੁਸ਼ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਇਹ ਕਿਵੇਂ ਦੀ ਲੱਗੀ। ਕਿਉਂਕਿ ਮੈਂ ਆਪਣੇ ਚੈਨਲ ਤੇ ਇਸੀ ਤਰ੍ਹਾਂ ਦੀਆਂ ਮੋਟੀਵੇਸ਼ਨਲ ਵੀਡੀਓ ਅਤੇ ਤੁਹਾਨੂੰ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਵੀਡੀਓ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਘਰੇ ਬੈਠ ਕੇ ਤੁਸੀਂ ਕਿਵੇਂ ਆਰਾਮ ਨਾਲ ਤੁਸੀਂ 2-3 ਲੱਖ ਰੁਪਈਆ ਮਹੀਨਾ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਇਸੇ ਤਰ੍ਹਾਂ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਾਂਗਾ ਜੀ। ਸੋ ਇਸ ਕਰਕੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।